ਯੂਪੀ ਦੇ ਵਿੱਚ ਇੰਨੀ ਦਿਨੀ ਰਿਵਾਲਵਰ ਰਾਣੀ ਦਾ ਖੌਫ ਖੂਬ ਦੇਖਣ ਨੂੰ ਮਿਲ ਰਿਹਾ ਹੈ। ਦਰਅਸਲ ਇਹ ਧਮਕੀ ਦਿੰਦੀ ਨਜ਼ਰ ਆ ਰਹੀ ਹੈ ਕਿ ਗੋਲੀ ਇੰਨੀਆਂ ਮਾਰੂੰਗੀ ਕਿ ਘਰ ਵਾਲੇ ਵੀ ਪਹਿਚਾਨੋਂ ਤੋਂ ਇਨਕਾਰ ਕਰਨ ਦੇਣਗੇ। ਯੂਪੀ ਦੇ ਜ਼ਿਲ੍ਹਾ ਹਰਦੋਈ ਵਿੱਚ ਇੱਕ ਕਾਰ 'ਚ ਸੀਐਨਜੀ ਭਰਾਉਣ ਲਈ ਇਹ ਲੜਕੀ ਪਹੁੰਚੀ ਸੀ। ਸੇਲਜ਼ਮੈਨ ਤੇ ਕਾਰ ਸਵਾਰਾਂ ਨੂੰ ਨੀਚੇ ਉਤਰਨ ਲਈ ਕਿਹਾ, ਜਿਸ ਤੇ ਵਿਵਾਦ ਵੱਧ ਗਿਆ ਤੇ ਮਹਿਲਾ ਨੇ ਸੇਲਜ਼ਮੈਨ ਦੇ ਸੀਨੇ ਤੇ ਰਿਵਾਲਵਰ ਤਾਣ ਦਿੱਤੀ। ਮਹਿਲਾ ਅਰੀਬਾ ਖਾਨ ਹੁਸਨ ਬਾਨੋ ਤੇ ਐਫਆਈਆਰ ਦਰਜ ਕਰਕੇ ਰਿਵਾਲਵਰ ਵੀ ਜ਼ਬਤ ਕਰ ਲਿਆ ਗਿਆ। ਯੂਪੀ ਦੇ ਵਿੱਚ ਇੰਨੀ ਦਿਨੀ ਰਿਵਾਲਵਰ ਰਾਣੀ ਦਾ ਖੌਫ ਖੂਬ ਦੇਖਣ ਨੂੰ ਮਿਲ ਰਿਹਾ ਹੈ। ਦਰਅਸਲ ਇਹ ਧਮਕੀ ਦਿੰਦੀ ਨਜ਼ਰ ਆ ਰਹੀ ਹੈ ਕਿ ਗੋਲੀ ਇੰਨੀਆਂ ਮਾਰੂੰਗੀ ਕਿ ਘਰ ਵਾਲੇ ਵੀ ਪਹਿਚਾਨੋਂ ਤੋਂ ਇਨਕਾਰ ਕਰਨ ਦੇਣਗੇ। ਯੂਪੀ ਦੇ ਜ਼ਿਲ੍ਹਾ ਹਰਦੋਈ ਵਿੱਚ ਇੱਕ ਕਾਰ 'ਚ ਸੀਐਨਜੀ ਭਰਾਉਣ ਲਈ ਇਹ ਲੜਕੀ ਪਹੁੰਚੀ ਸੀ। ਸੇਲਜ਼ਮੈਨ ਤੇ ਕਾਰ ਸਵਾਰਾਂ ਨੂੰ ਨੀਚੇ ਉਤਰਨ ਲਈ ਕਿਹਾ, ਜਿਸ ਤੇ ਵਿਵਾਦ ਵੱਧ ਗਿਆ ਤੇ ਮਹਿਲਾ ਨੇ ਸੇਲਜ਼ਮੈਨ ਦੇ ਸੀਨੇ ਤੇ ਰਿਵਾਲਵਰ ਤਾਣ ਦਿੱਤੀ। ਮਹਿਲਾ ਅਰੀਬਾ ਖਾਨ ਹੁਸਨ ਬਾਨੋ ਤੇ ਐਫਆਈਆਰ ਦਰਜ ਕਰਕੇ ਰਿਵਾਲਵਰ ਵੀ ਜ਼ਬਤ ਕਰ ਲਿਆ ਗਿਆ। ਯੂਪੀ ਦੇ ਵਿੱਚ ਇੰਨੀ ਦਿਨੀ ਰਿਵਾਲਵਰ ਰਾਣੀ ਦਾ ਖੌਫ ਖੂਬ ਦੇਖਣ ਨੂੰ ਮਿਲ ਰਿਹਾ ਹੈ। ਦਰਅਸਲ ਇਹ ਧਮਕੀ ਦਿੰਦੀ ਨਜ਼ਰ ਆ ਰਹੀ ਹੈ ਕਿ ਗੋਲੀ ਇੰਨੀਆਂ ਮਾਰੂੰਗੀ ਕਿ ਘਰ ਵਾਲੇ ਵੀ ਪਹਿਚਾਨੋਂ ਤੋਂ ਇਨਕਾਰ ਕਰਨ ਦੇਣਗੇ। ਯੂਪੀ ਦੇ ਜ਼ਿਲ੍ਹਾ ਹਰਦੋਈ ਵਿੱਚ ਇੱਕ ਕਾਰ 'ਚ ਸੀਐਨਜੀ ਭਰਾਉਣ ਲਈ ਇਹ ਲੜਕੀ ਪਹੁੰਚੀ ਸੀ। ਸੇਲਜ਼ਮੈਨ ਤੇ ਕਾਰ ਸਵਾਰਾਂ ਨੂੰ ਨੀਚੇ ਉਤਰਨ ਲਈ ਕਿਹਾ, ਜਿਸ ਤੇ ਵਿਵਾਦ ਵੱਧ ਗਿਆ ਤੇ ਮਹਿਲਾ ਨੇ ਸੇਲਜ਼ਮੈਨ ਦੇ ਸੀਨੇ ਤੇ ਰਿਵਾਲਵਰ ਤਾਣ ਦਿੱਤੀ। ਮਹਿਲਾ ਅਰੀਬਾ ਖਾਨ ਹੁਸਨ ਬਾਨੋ ਤੇ ਐਫਆਈਆਰ ਦਰਜ ਕਰਕੇ ਰਿਵਾਲਵਰ ਵੀ ਜ਼ਬਤ ਕਰ ਲਿਆ ਗਿਆ। ਯੂਪੀ ਦੇ ਵਿੱਚ ਇੰਨੀ ਦਿਨੀ ਰਿਵਾਲਵਰ ਰਾਣੀ ਦਾ ਖੌਫ ਖੂਬ ਦੇਖਣ ਨੂੰ ਮਿਲ ਰਿਹਾ ਹੈ। ਦਰਅਸਲ ਇਹ ਧਮਕੀ ਦਿੰਦੀ ਨਜ਼ਰ ਆ ਰਹੀ ਹੈ ਕਿ ਗੋਲੀ ਇੰਨੀਆਂ ਮਾਰੂੰਗੀ ਕਿ ਘਰ ਵਾਲੇ ਵੀ ਪਹਿਚਾਨੋਂ ਤੋਂ ਇਨਕਾਰ ਕਰਨ ਦੇਣਗੇ। ਯੂਪੀ ਦੇ ਜ਼ਿਲ੍ਹਾ ਹਰਦੋਈ ਵਿੱਚ ਇੱਕ ਕਾਰ 'ਚ ਸੀਐਨਜੀ ਭਰਾਉਣ ਲਈ ਇਹ ਲੜਕੀ ਪਹੁੰਚੀ ਸੀ। ਸੇਲਜ਼ਮੈਨ ਤੇ ਕਾਰ ਸਵਾਰਾਂ ਨੂੰ ਨੀਚੇ ਉਤਰਨ ਲਈ ਕਿਹਾ, ਜਿਸ ਤੇ ਵਿਵਾਦ ਵੱਧ ਗਿਆ ਤੇ ਮਹਿਲਾ ਨੇ ਸੇਲਜ਼ਮੈਨ ਦੇ ਸੀਨੇ ਤੇ ਰਿਵਾਲਵਰ ਤਾਣ ਦਿੱਤੀ। ਮਹਿਲਾ ਅਰੀਬਾ ਖਾਨ ਹੁਸਨ ਬਾਨੋ ਤੇ ਐਫਆਈਆਰ ਦਰਜ ਕਰਕੇ ਰਿਵਾਲਵਰ ਵੀ ਜ਼ਬਤ ਕਰ ਲਿਆ ਗਿਆ। ਯੂਪੀ ਦੇ ਵਿੱਚ ਇੰਨੀ ਦਿਨੀ ਰਿਵਾਲਵਰ ਰਾਣੀ ਦਾ ਖੌਫ ਖੂਬ ਦੇਖਣ ਨੂੰ ਮਿਲ ਰਿਹਾ ਹੈ। ਦਰਅਸਲ ਇਹ ਧਮਕੀ ਦਿੰਦੀ ਨਜ਼ਰ ਆ ਰਹੀ ਹੈ ਕਿ ਗੋਲੀ ਇੰਨੀਆਂ ਮਾਰੂੰਗੀ ਕਿ ਘਰ ਵਾਲੇ ਵੀ ਪਹਿਚਾਨੋਂ ਤੋਂ ਇਨਕਾਰ ਕਰਨ ਦੇਣਗੇ। ਯੂਪੀ ਦੇ ਜ਼ਿਲ੍ਹਾ ਹਰਦੋਈ ਵਿੱਚ ਇੱਕ ਕਾਰ 'ਚ ਸੀਐਨਜੀ ਭਰਾਉਣ ਲਈ ਇਹ ਲੜਕੀ ਪਹੁੰਚੀ ਸੀ। ਸੇਲਜ਼ਮੈਨ ਤੇ ਕਾਰ ਸਵਾਰਾਂ ਨੂੰ ਨੀਚੇ ਉਤਰਨ ਲਈ ਕਿਹਾ, ਜਿਸ ਤੇ ਵਿਵਾਦ ਵੱਧ ਗਿਆ ਤੇ ਮਹਿਲਾ ਨੇ ਸੇਲਜ਼ਮੈਨ ਦੇ ਸੀਨੇ ਤੇ ਰਿਵਾਲਵਰ ਤਾਣ ਦਿੱਤੀ। ਮਹਿਲਾ ਅਰੀਬਾ ਖਾਨ ਹੁਸਨ ਬਾਨੋ ਤੇ ਐਫਆਈਆਰ ਦਰਜ ਕਰਕੇ ਰਿਵਾਲਵਰ ਵੀ ਜ਼ਬਤ ਕਰ ਲਿਆ ਗਿਆ। ਯੂਪੀ ਦੇ ਵਿੱਚ ਇੰਨੀ ਦਿਨੀ ਰਿਵਾਲਵਰ ਰਾਣੀ ਦਾ ਖੌਫ ਖੂਬ ਦੇਖਣ ਨੂੰ ਮਿਲ ਰਿਹਾ ਹੈ। ਦਰਅਸਲ ਇਹ ਧਮਕੀ ਦਿੰਦੀ ਨਜ਼ਰ ਆ ਰਹੀ ਹੈ ਕਿ ਗੋਲੀ ਇੰਨੀਆਂ ਮਾਰੂੰਗੀ ਕਿ ਘਰ ਵਾਲੇ ਵੀ ਪਹਿਚਾਨੋਂ ਤੋਂ ਇਨਕਾਰ ਕਰਨ ਦੇਣਗੇ। ਯੂਪੀ ਦੇ ਜ਼ਿਲ੍ਹਾ ਹਰਦੋਈ ਵਿੱਚ ਇੱਕ ਕਾਰ 'ਚ ਸੀਐਨਜੀ ਭਰਾਉਣ ਲਈ ਇਹ ਲੜਕੀ ਪਹੁੰਚੀ ਸੀ। ਸੇਲਜ਼ਮੈਨ ਤੇ ਕਾਰ ਸਵਾਰਾਂ ਨੂੰ ਨੀਚੇ ਉਤਰਨ ਲਈ ਕਿਹਾ, ਜਿਸ ਤੇ ਵਿਵਾਦ ਵੱਧ ਗਿਆ ਤੇ ਮਹਿਲਾ ਨੇ ਸੇਲਜ਼ਮੈਨ ਦੇ ਸੀਨੇ ਤੇ ਰਿਵਾਲਵਰ ਤਾਣ ਦਿੱਤੀ। ਮਹਿਲਾ ਅਰੀਬਾ ਖਾਨ ਹੁਸਨ ਬਾਨੋ ਤੇ FIR ਦਰਜ ਕਰਕੇ ਰਿਵਾਲਵਰ ਵੀ ਜ਼ਬਤ ਕਰ ਲਿਆ ਗਿਆ।